ਮੇਰੇ ਡਾਕਟਰ ਸੀਗੇ ਤਰਨ ਤਾਰਨ ਤੋਂ, ਡਾਕਟਰ ਜਤਿੰਦਰ ਜੀ ਨੇ, ਹੋਮੋਪੈਥੀ ਦੇ, ਇਲੈਕਟ੍ਰਿਕ ਹੋਮੋਪੈਥੀ ਦਾ ਕੰਮ ਕਰਦੇ। ਉਹਨਾਂ ਨੇ ਰਿਕਮੈਂਡ ਕੀਤਾ ਵੀ ਤੁਸੀਂ ਕੜਕਨਾਥ ਪੰਛੀ ਦਾ ਆਂਡਾ ਲੱਭੋ ਤੇ ਉਹ ਖਾਓਗੇ ਤੇ ਤੁਹਾਡੇ ਲਈ ਸ਼ੂਗਰ ਲਈ ਬਹੁਤ ਜ਼ਿਆਦਾ ਬੈਨੀਫਿਟ ਆ।
ਅੱਛਾ।
ਫਿਰ ਮੈਨੂੰ ਇੱਧਰ ਮਖੂ ਏਰੀਏ ਦੇ ਵਿੱਚੋਂ ਜਾ ਕੇ ਇਹ ਆਂਡਾ ਮਿਲਿਆ ਸੀਗਾ ਔਰ ਮੈਂ ਉਹਨੂੰ ਤਕਰੀਬਨ ਇੱਦਾਂ ਸਮਝ ਲਓ ਵੀ 2-3 ਮਹੀਨੇ ਯੂਜ਼ ਕੀਤਾ ਔਰ ਸੱਚਮੁੱਚ ਮੈਂ ਸ਼ੂਗਰ ਤੋਂ ਉਸ ਚੀਜ਼ ਨਾਲ ਨਿਜਾਤ ਪਾਈ। ਪਰਿਵਾਰ ਨੇ ਬਹਿ ਕੇ ਵਿਚਾਰ ਕੀਤਾ ਵੀ ਜੇ ਇੰਨੀ ਵਧੀਆ ਚੀਜ਼ ਆ ਤੇ ਹੁਣ ਤੇ ਹਰ ਤੀਸਰੇ ਘਰ ਦੇ ਵਿੱਚ ਹੀ, ਅੱਵਲ ਤਾਂ ਹਰ ਘਰ ਦੇ ਵਿੱਚ ਹੀ ਸ਼ੂਗਰ ਪੇਸ਼ੈਂਟ ਆ ਤੇ ਇਹਦੀ ਲੋੜ ਵੀ ਹੈ, ਤੇ ਜੇ ਆਪਾਂ ਠੀਕ ਹੋਏ ਆ ਤੇ ਲੋਕਾਂ ਲਈ ਵੀ ਕਰੀਏ ਆਪਾਂ ਸ਼ੁਰੂ।
ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, Welcome ਜੀ, welcome ਜੀ ਆਇਆਂ ਨੂੰ ਸਾਰੀ ਮੀਡੀਆ ਟੀਮ ਨੂੰ ਜੀ, welcome.
Thank you ਜੀ। ਆਪਣਾ ਨਾਮ ਜ਼ਰੂਰ ਦੱਸਿਓ ਤੇ ਫਿਰ ਸ਼ੁਰੂਆਤ ਕਰਦੇ ਹਾਂ ਕਿ ਕਿੱਦਾਂ ਇਹ ਸਾਰੀ ਤੁਹਾਡੇ ਪੋਲਟਰੀ ਫਾਰਮ ਦੀ ਸ਼ੁਰੂਆਤ ਹੁੰਦੀ ਹੈ।
ਹਾਂਜੀ, ਮੇਰਾ ਨਾਮ ਕੰਵਰ ਕੁਲਦੀਪ ਸਿੰਘ ਸੰਧਾਵਾਲੀਆ ਜੀ।
ਠੀਕ ਹੈ ਜੀ। ਇਹ ਤੁਹਾਡੇ ਪੋਲਟਰੀ ਫਾਰਮ ਦੀ ਸ਼ੁਰੂਆਤ ਕਦੋਂ ਹੋਈ?
ਇਹ ਤਕਰੀਬਨ ਅੱਜ ਤੋਂ 7 ਸਾਲ ਪਹਿਲਾਂ ਦੀ ਗੱਲ ਆ, ਜਦੋਂ ਕਿ ਇੱਦਾਂ ਸਮਝ ਲਓ ਵੀ ਲੋਕਡਾਊਨ ਓਵਰ ਹੁੰਦਾ ਤੇ ਉਸ ਤੋਂ ਬਾਅਦ ਇਹ ਹੋਇਆ, ਆਪਣਾ ਸ਼ੁਰੂ ਕੀਤਾ।
ਠੀਕ ਹੈ। ਇਹ ਕਿੱਦਾਂ ਕੜਕਨਾਥ ਬਰੀਡ ਜਿਹੜੀ ਹੈ ਜਾਂ ਮੁਰਗੇ ਤੁਸੀਂ ਲਿਆਂਦੇ ਆ, ਮੁਰਗੀਆਂ ਲਿਆਂਦੀਆਂ ਵੱਖ-ਵੱਖ ਕਿਸਮ ਦੇ, ਇਹ ਕਿੱਥੋਂ ਇੱਥੇ ਇਕੱਠੇ ਕੀਤੇ ਆ, ਕਿੱਥੋਂ ਇਹਦਾ ਗਿਆਨ ਆਇਆ, ਕੀ ਫਾਇਦਾ ਹੈ? ਬਾਜ਼ਾਰ ਦੇ ਵਿੱਚ ਜਿਹੜਾ ਆਮ 10 ਰੁਪਏ ਦਾ ਅੰਡਾ ਵਿਕਦਾ, ਤੁਸੀਂ 35 ਰੁਪਏ ਦਾ ਵੇਚਦੇ ਹੋ, ਤਾਂ ਵੀ ਲੋਕ ਲੈਂਦੇ ਆ।
ਹਾਂਜੀ ਜੀ, ਸਿਆਣਿਆਂ ਦਾ ਕਥਨ ਹੈ ਜੀ, ਲੋੜ ਕਾਢ ਦੀ ਮਾਂ ਹੈ।
ਹਾਂ।
ਠੀਕ ਹੈ। ਕੋਈ ਸਮਾਂ ਸੀਗਾ ਮੈਂ ਖੁਦ ਇੱਕ ਸ਼ੂਗਰ ਦਾ ਪੇਸ਼ੈਂਟ ਸੀ ਔਰ ਕਾਫੀ ਹਾਇਰਲੀ ਮੇਰੇ ਕੋਲ ਸ਼ੂਗਰ ਰਹਿੰਦੀ ਸੀਗੀ ਔਰ ਇੱਦਾਂ ਸਮਝ ਲਓ 10-15 ਸਾਲ ਲਗਾਤਾਰ ਮੈਂ ਸ਼ੂਗਰ ਦੇ ਨਾਲ ਘੁਲਦਾ ਰਿਹਾ। ਮੇਰੇ ਡਾਕਟਰ ਸੀਗੇ ਤਰਨ ਤਾਰਨ ਤੋਂ, ਡਾਕਟਰ ਜਤਿੰਦਰ ਜੀ ਨੇ, ਹੋਮੋਪੈਥੀ ਦੇ, ਇਲੈਕਟ੍ਰਿਕ ਹੋਮੋਪੈਥੀ ਦਾ ਕੰਮ ਕਰਦੇ। ਉਹਨਾਂ ਨੇ ਰਿਕਮੈਂਡ ਕੀਤਾ ਵੀ ਤੁਸੀਂ ਕੜਕਨਾਥ ਪੰਛੀ ਦਾ ਆਂਡਾ ਲੱਭੋ ਤੇ ਉਹ ਖਾਓਗੇ ਤੇ ਤੁਹਾਡੇ ਲਈ ਸ਼ੂਗਰ ਲਈ ਬਹੁਤ ਜ਼ਿਆਦਾ ਬੈਨੀਫਿਟ ਆ।
ਅੱਛਾ। ਅੱਛਾ।
ਕਿਉਂਕਿ ਜਦੋਂ ਅਸੀਂ ਐਲੋਪੈਥੀ ਜਾਂ ਆਯੁਰਵੈਦਿਕ ਜੀ ਜਾਂ ਮੈਂ ਹੋਰ ਹੋਮੋਪੈਥੀ ਦਵਾਈ ਖਾਂਦਾ ਸੀ ਨਾ, ਸ਼ੂਗਰ ਤੇ ਥੋੜ੍ਹੇ ਚਿਰ ਲਈ ਨਾਰਮਲ ਹੋ ਜਾਂਦੀ ਸੀ, ਪਰ ਉਹ ਐਵੇਂ ਪਾਰਟ ਟਾਈਮ ਸੀ, ਫਿਰ ਉੱਥੇ ਦੀ ਉੱਥੇ ਪਹੁੰਚ ਜਾਣੀ।
ਹੂੰ
ਤਕਰੀਬਨ 400 450 ਤੱਕ ਵੀ ਸ਼ੂਗਰ ਰਹਿੰਦੀ ਸੀਗੀ।
ਹੂੰ
ਫਿਰ ਮੈਨੂੰ ਇੱਧਰ ਮਖੂ ਏਰੀਏ ਦੇ ਵਿੱਚੋਂ ਜਾ ਕੇ ਆਂਡਾ ਮਿਲਿਆ ਸੀਗਾ ਔਰ ਮੈਂ ਉਹਨੂੰ ਤਕਰੀਬਨ ਇੱਦਾਂ ਸਮਝ ਲਓ ਵੀ 2-3 ਮਹੀਨੇ ਯੂਜ਼ ਕੀਤਾ ਔਰ ਸੱਚਮੁੱਚ ਮੈਂ ਸ਼ੂਗਰ ਤੋਂ ਉਸ ਚੀਜ਼ ਨਾਲ ਨਿਜਾਤ ਪਾਈ।
ਇਹ ਆਪਣੇ ਆਪ ਨਾਲ ਹੰਢਾਇਆ ਕਹਿ ਸਕਦੇ ਆ, ਇਹ ਤੁਸੀਂ ਟੈਸਟ ਕੀਤਾ ਆਪਣੇ ਆਪ ਤੇ?
ਔਰ ਹਾਂਜੀ, ਸਟਾਰਟਿੰਗ ਹੀ ਇੱਥੋਂ ਹੋਈ। ਮੈਂ ਪਹਿਲਾਂ ਆਪ ਠੀਕ ਹੋਇਆ ਔਰ ਉਸ ਤੋਂ ਬਾਅਦ ਫਿਰ ਅਸੀਂ, ਮੇਰਾ ਬੇਟਾ ਥੋੜ੍ਹਾ ਜਿਹਾ ਡਿਸੇਬਲ ਆ ਐਡਵਾਂਸ ਬੋਰਨ ਕਰਕੇ, ਪਰਿਵਾਰ ਨੇ ਬਹਿ ਕੇ ਵਿਚਾਰ ਕੀਤਾ ਵੀ ਜੇ ਇੰਨੀ ਵਧੀਆ ਚੀਜ਼ ਆ ਤੇ ਹੁਣ ਤੇ ਹਰ ਤੀਸਰੇ ਘਰ ਦੇ ਵਿੱਚ ਹੀ, ਅੱਵਲ ਤਾਂ ਹਰ ਘਰ ਦੇ ਵਿੱਚ ਹੀ ਸ਼ੂਗਰ ਪੇਸ਼ੈਂਟ ਆ ਤੇ ਇਹਦੀ ਲੋੜ ਵੀ ਹੈ, ਤੇ ਜੇ ਆਪਾਂ ਠੀਕ ਹੋਏ ਆ ਤੇ ਲੋਕਾਂ ਲਈ ਵੀ ਕਰੀਏ ਆਪਾਂ ਸ਼ੁਰੂ।
ਸਟਾਰਟਿੰਗ ਕਿੱਥੋਂ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ।
ਅਸੀਂ ਵੀ ਫਿਰ ਇਹ ਵਿਚਾਰ ਕੀਤਾ ਵੀ ਨਾਲੇ ਪੁੰਨ ਨਾਲੇ ਫਲੀਆਂ, ਵੀ ਇਹਦਾ ਆਂਡਾ ਵੀ ਮਹਿੰਗਾ ਵਾ ਤੇ ਆਪਾਂ ਬਰਡ ਲਿਆਈਏ।
ਹੂੰ
ਫਿਰ ਅਸੀਂ, ਮੇਰੇ ਦੋਸਤ ਹੀ ਨੇ ਡਾਕਟਰ, ਵੈਟਰਨਰੀ ਡਾਕਟਰ, ਉਹਨਾਂ ਦੀ ਮਦਦ ਲੈ ਕੇ MP ਤੋਂ ਆਂਡਿਆਂ ਦਾ ਅਰੇਂਜ ਕੀਤਾ, ਮੰਗਵਾਏ।
ਹੂੰ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ।
ਯਾ ਬਿਲਕੁਲ ਉੱਥੋਂ ਆਏ, ਕਿਉਂਕਿ ਇਹ ਵੈਰਾਈਟੀ ਹੀ MP ਦੀ ਆ, ਕੜਕਨਾਥ ਵੈਰਾਈਟੀ ਜਿਹੜੀ ਆ ਨਾ MP ਦੀ ਆ ਉੱਥੋਂ।
ਅੱਛਾ ਜੀ। ਅੱਛਾ, ਉਸ ਤੋਂ ਬਾਅਦ ਇੱਥੇ ਬਰੀਡਿੰਗ ਹੁੰਦੀ ਹੈ ਇਹਨਾਂ ਦੀ?
ਹਾਂਜੀ, ਬਾਅਦ 'ਚ ਇੱਥੇ ਲਿਆ ਕੇ ਮੈਂ ਆਪ ਇਹ ਬੱਚੇ ਤਿਆਰ ਕੀਤੇ ਫਿਰ ਇਹਨਾਂ ਦੇ।
ਇੱਥੇ
ਅਤੇ ਫਿਰ ਹੌਲੀ ਹੌਲੀ ਸਮਝ ਲਓ ਵੀ ਜਦੋਂ ਮੈਂ ਠੀਕ ਹੋਇਆ ਤੇ ਫਿਰ ਲੋਕਾਂ ਨੂੰ ਪਹਿਲਾਂ ਪਹਿਲਾਂ ਤਾਂ ਬੜੀ ਮੁਸ਼ਕਲ ਆਈ ਵੀ ਕਿਉਂਕਿ ਜੇ ਮੈਨੂੰ ਵੀ ਗਿਆਨ ਨਹੀਂ ਸੀ ਵੀ ਕੜਕਨਾਥ ਕੀ ਚੀਜ਼ ਹੈ, ਅਵੇਅਰਨੈਸ ਹੈ ਹੀ ਨਹੀਂ ਸੀਗੀ, ਹੈ ਨਾ। ਤੇ ਪਰ ਇਹਦੀ ਕਾਫੀ ਐਡ ਕਰਨੀ ਪਈ, ਘਰ ਘਰ ਜਾ ਕੇ ਐਡ ਕਰਨ ਵਾਲੀ ਗੱਲ ਹੋਈ। ਫਿਰ ਲੋਕਾਂ ਨੂੰ ਜਦੋਂ ਇਹਦੀ ਰਿਲੀਫ ਮਿਲਣੀ ਸ਼ੁਰੂ ਹੋ ਗਈ, ਅੱਜ ਤੇ ਮੇਰੇ ਕੋਲ ਐਡਵਾਂਸ ਬੁਕਿੰਗ ਪਈ ਆ, ਇਦਾਂ ਸਮਝ ਲਓ ਵੀ 10-10 ਦਿਨ ਪਹਿਲਾਂ ਲੋਕਾਂ ਦੇ ਐਡਵਾਂਸ ਬੁਕਿੰਗ ਪਈ, ਡਾਇਰੀ ਦੇਖ ਲਓ ਮੇਰੀ, ਵੀ ਤੈਨੂੰ ਇਸ ਤਰੀਕ ਨੂੰ ਮਿਲਣੇ ਆਂਡੇ, ਤੈਨੂੰ ਇਸ ਤਰੀਕ ਨੂੰ ਮਿਲਣੇ ਆ।
ਕੀ ਬਾਤ। ਅੱਛਾ ਜੀ, ਇੰਨੀ ਡਿਮਾਂਡ ਹੈ।
ਯਾ ਬਿਲਕੁਲ ਇੰਨੀ ਡਿਮਾਂਡ ਆ।
ਇਹ 35 ਰੁਪਏ ਦਾ ਅੰਡਾ ਜੇ ਤੁਸੀਂ ਇੱਥੇ ਮੁਹੱਈਆ ਕਰਵਾ ਰਹੇ ਹੋ, ਜਦੋਂ ਤੁਸੀਂ ਅਰੇਂਜ ਕੀਤੇ ਉਦੋਂ ਹੋ ਸਕਦਾ ਇਹਦੀ ਕੀਮਤ ਜ਼ਿਆਦਾ ਵੀ ਹੋਵੇ।
ਨਹੀਂ, ਤਕਰੀਬਨ ਮੈਨੂੰ ਵੀ ਉਦੋਂ ਇੰਨੇ ਕੁ ਜੇ 30 ਕੁ ਰੁਪਏ 'ਚ, 35 ਰੁਪਏ 'ਚ ਆਂਡਾ ਮਿਲਦਾ ਸੀਗਾ, ਮੈਂ ਵੀ ਤਾਂ ਹੀ ਉੱਥੇ ਖਲੋਤਾ। ਵੈਸੇ ਜਿਨ੍ਹਾਂ ਨੇ ਮੇਰੇ ਕੋਲ ਜਾ ਕੇ ਅੱਗੇ ਬੱਚੇ ਤਿਆਰ ਕਰ ਲਏ, ਉਹਨਾਂ ਤੇ 50 ਰੁਪਏ ਤੱਕ ਵੀ ਕੀਮਤ ਰੱਖ ਦਿੱਤੀ ਆਂਡੇ ਦੀ ਇਹਦੀ।
ਕੀ ਬਾਤ ਹੈ।
ਸਹੀ ਗੱਲ ਹੈ, ਕਿਉਂਕਿ ਮੈਂ ਹੁਣ ਬੱਚੇ ਤਿਆਰ ਕਰਦਾ ਵਾਂ, ਗਰਮੀਆਂ ਦੇ ਵਿੱਚ ਸਾਰਾ ਸੀਜ਼ਨ ਬੱਚਾ ਹੀ ਸੇਲ ਹੋਣਾ, ਠੀਕ ਹੈ ਨਾ।
ਹਾਂ।
ਹਰ ਇੱਕ ਵੈਰਾਈਟੀ ਮੈਂ ਰੱਖੀ ਹੋਈ ਹੈ। ਕੜਕਨਾਥ ਸ਼ੁਰੂ ਕੀਤਾ ਸੀਗਾ, ਪਰ ਗਾਹਕ ਦੀ ਮੰਗ ਦੇ ਉੱਤੇ ਫਿਰ ਮੈਂ ਹੁਣ ਦੇਸੀ ਵੀ ਨਾਲ ਰੱਖੀ ਆ, ਸੋਨਾਲੀ ਰੱਖੀ ਆ, RIR ਰੱਖੀ ਆ, ਚਕੋਰ ਰੱਖੀ ਆ, ਬਤਕ ਰੱਖੀ ਆ, ਟਰਕੀ ਰੱਖੀ ਆ।
ਅੱਛਾ,
ਇਹ ਵੈਰਾਈਟੀ ਸਾਰੀਆਂ ਹੀ ਅਲੱਗ-ਅਲੱਗ ਹੈ, ਇੱਦਾਂ ਸਮਝ ਲਓ ਵੀ ਬਿਮਾਰੀ ਤੋਂ ਰਾਹਤ ਲਈ ਹੈ।
ਇਹ ਸਾਰਿਆਂ ਦਾ ਮੀਟ ਤਿਆਰ ਹੁੰਦਾ ਤੇ ਸਾਰਿਆਂ ਦੇ ਅੰਡੇ ਤਿਆਰ ਹੁੰਦੇ?
ਬਿਲਕੁਲ ਬਿਲਕੁਲ ਬਿਲਕੁਲ। ਹੁਣ ਦੇਖੋ, ਬਤਕ ਦਾ ਆਂਡਾ ਜਿਹੜਾ ਵਾ, ਇਹ ਅਸਥਮੇ ਲਈ, ਦਮੇ ਲਈ ਬਹੁਤ ਜ਼ਿਆਦਾ ਕਾਰਗਰ ਆ।
ਅੱਛਾ, ਕੀਮਤ ਕੀ ਹੈ ਇਹਦੇ ਅੰਡੇ ਦੀ?
ਬਤਕ ਦਾ ਆਂਡਾ ਤਕਰੀਬਨ 50 ਤੋਂ 60 ਰੁਪਏ ਦੇ ਵਿੱਚ ਵਿਕਦਾ, ਸੀਜ਼ਨ ਦੇ ਉੱਤੇ ਅਪ ਡਾਊਨ ਹੁੰਦਾ ਰਹਿੰਦਾ 5-10 ਰੁਪਏ, ਇਹਨਾਂ 50 ਤੋਂ 60 ਦੇ ਵਿੱਚ ਵਿੱਚ ਰਹਿੰਦਾ। ਚਕੋਰ ਦਾ ਆਂਡਾ ਵਾ, ਉਹ 45 ਤੋਂ 50 ਰੁਪਏ ਤੱਕ ਵਿਕਦਾ, ਉਹ ਗੈਂਠੀਏ ਲਈ ਬਹੁਤ ਜ਼ਿਆਦਾ ਕਾਰਗਰ ਹੈ।
ਅੱਛਾ ਜੀ, ਇਹ ਆਹ ਜਿਹੜੇ ਤੁਸੀਂ ਇਹ ਆਸਟ੍ਰੇਲੀਅਨ
ਜਾਂ ਜਿਹੜਾ ਟਰਕੀ ਹੈ ਜਿਹੜਾ, ਇਹਦਾ ਤਕਰੀਬਨ 900 ਤੋਂ 1000 ਰੁਪਏ ਪਰ ਆਂਡਾ, ਕਿਉਂਕਿ ਇਹਨੇ ਸਾਲ ਦੇ ਵਿੱਚ ਸਿਰਫ 60 ਆਂਡੇ ਦੇਣੇ ਆ।
ਸਾਲ ਦੇ ਵਿੱਚ 60,
365 ਦਿਨਾਂ ਦੇ ਵਿੱਚੋਂ 60 ਆਂਡੇ ਦਿੱਤੇ, 305 ਦਿਨ ਆਂਡੇ ਇਹਨਾਂ ਫੀਡ ਹੀ ਖਾਣੀ ਆ।
ਮਹੀਨੇ ਦੇ 5 ਦਿਨ ਇਹਨਾਂ ਨੇ ਆਂਡਾ ਦੇਣਾ ਤੇ ਖੁਰਾਕ ਰੋਜ਼ ਦੀ ਹੈ।
ਦੇਣੇ ਮਹੀਨੇ ਦੇ 5 ਦਿਨ ਨਹੀਂ ਆ ਦੇਣਾ, ਜਦੋਂ ਵੀ ਦੇਣਾ ਲਗਾਤਾਰ ਹੀ ਦੇਣਾ, 2 ਮਹੀਨੇ ਹੀ ਆਂਡੇ ਦੇਣੇ ਇਹਨਾਂ ਨੇ।
ਅੱਛਾ ਅੱਛਾ, 2 ਮਹੀਨੇ ਦੇ ਵਿੱਚ।
ਬਿਲਕੁਲ 60 ਆਂਡੇ ਦੇ ਲੈਣੇ ਇਹਨਾਂ ਨੇ। ਕਿਤੇ ਚਲੋ 5-10 ਦਿਨ ਉੱਤੇ ਥੱਲੇ ਹੋ ਜਾਏ, ਕਿਤੇ ਮਿਸ ਕਰ ਗਏ ਹੋਣਗੇ, ਇਹ ਨਹੀਂ ਆ ਵੀ ਇਹਨਾਂ ਮਹੀਨੇ 'ਚ ਐਵਰੇਜ 5 ਦੇਣੀ ਆ, ਤੇ ਬਾਕੀ ਸਾਰਾ ਸਾਲ ਇਹਨਾਂ ਨੇ ਫੀਡ ਹੀ ਖਾਣੀ ਆ।
ਅੱਛਾ,
ਤਾਂ ਕਰਕੇ ਅਸੀਂ ਉਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਜਦੋਂ ਆਂਡੇ ਦੀ ਲੋੜ ਹੁੰਦੀ ਆ ਨਾ, ਉਦੋਂ ਇਹਨੂੰ ਵਧਾਉਂਦੇ ਆ।
ਤੇ ਇਹ ਮੰਗਾਉਂਦੇ ਕਿੱਦਾਂ ਤੇ ਇਹਦੀ ਕੀਮਤ ਕਿੰਨੀ ਹੁੰਦੀ ਹੈ? ਜੇ ਆਪਾਂ ਇਕੱਲੇ ਇਹਦੀ ਟਰਕੀ ਦੀ ਗੱਲ ਕਰੀਏ, ਕੀਮਤ ਕੀ ਹੋਏਗੀ?
ਹਾਂਜੀ, ਇਹ ਇਸ ਵੇਲੇ ਦਾ ਚਿਕਨ ਜਿਹੜਾ ਮੈਂ ਜੇ ਮੰਨ ਲਓ ਮੇਰੇ ਕੋਲ ਕਸਟਮਰ ਡਿਮਾਂਡ ਕਰਦਾ, ਮੈਂ 700 ਰੁਪਏ ਪਰ ਕੇਜੀ ਦਊਂਗਾ ਇਹਨੂੰ।
700 ਰੁਪਏ ਪਰ ਕੇਜੀ।
ਹਾਂਜੀ, ਇਹ ਮੇਰੇ ਕੋਲ ਇਸ ਵੇਲੇ 12 ਕੁ ਮਹੀਨਿਆਂ ਤੋਂ 14 ਕੁ ਮਹੀਨੇ ਦਾ ਸੌਰੀ ਬਰਡ ਆ ਇਹ, ਅਤੇ 12 12.5 ਕਿਲੋ ਦਾ ਹੋ ਗਿਆ ਇਹ। ਔਰ ਜਦੋਂ ਇਹ 2 ਸਾਲ ਦਾ ਹੋ ਗਿਆ, ਇਹਨੇ 17 17.5 ਕਿਲੋ ਦਾ ਹੋ ਜਾਣਾ ਇਹਨੇ।
ਪੰਛੀ ਦਾ ਵਜਨ 17 ਕਿਲੋ, ਬੱਕਰੇ ਦਾ ਨਹੀਂ ਹੁੰਦਾ ਮੇਰੇ ਹਿਸਾਬ ਨਾਲ ਕਈਆਂ ਦਾ।
ਪੰਛੀ ਦਾ ਬਿਲਕੁਲ, ਇਹ ਮੈਂ ਵੀ ਇਹਨੂੰ ਖੰਭਾਂ ਵਾਲਾ ਬੱਕਰਾ ਹੀ ਕਹਿੰਦਾ ਨਾ ਵੀ ਦੋ ਲੱਤਾਂ ਵਾਲਾ ਬੱਕਰਾ ਹੀ ਹੈ, ਇੰਨਾ ਵਜਨ ਹੀ ਬੱਕਰੇ ਦਾ ਹੁੰਦਾ ਲਗਭਗ।
ਕਿਆ ਬਾਤ ਹੈ।
ਹਾਂਜੀ, ਇਹ ਵੀ ਮਤਲਬ ਜ਼ਿਆਦਾ NRI use ਕਰਦੇ ਨੇ।
ਇਹਨਾਂ ਦਾ ਯੂਜ਼ ਕਰਦੇ ਆ।
NRI mostly ਜਿਹੜੇ ਆਸਟ੍ਰੇਲੀਆ ਤੋਂ ਆਉਂਦੇ ਆ, ਹੁਣ ਮੇਰੇ ਨੈੱਟ ਦੇ ਉੱਤੇ ਜਦੋਂ ਉਹ ਦੇਖ ਲੈਂਦੇ ਵੀ ਸਾਨੂੰ ਟਰਕੀ ਉੱਥੋਂ ਮਿਲ ਜਾਣੀ ਆ, ਉਹ ਪਹਿਲਾਂ ਹੀ ਬੁੱਕ ਕਰ ਦਿੰਦੇ, ਭਾਜੀ ਮੈਨੂੰ ਦੋ ਬਰਡ ਜਿਹੜੇ ਆ ਟਰਕੀ ਦੇ ਮੇਰੇ ਪਹਿਲਾਂ ਰੱਖ ਲਿਓ, ਚਾਰ ਰੱਖ ਲਿਓ, ਉਹਨਾਂ ਡਿਮਾਂਡ ਦੇ ਮੁਤਾਬਕ ਰੱਖੀ ਦੇ।
ਅੱਛਾ ਜੀ, ਤੇ ਇਹਨਾਂ ਸਾਰੇ ਜਿਹੜੇ ਤੁਸੀਂ ਇਹ ਬਰੀਡਿੰਗ ਕੀਤੀ ਹੋਈ ਹੈ, ਹਰੇਕ ਪੰਛੀ ਦੇ ਆਂਡੇ ਦਾ ਫਰਕ ਹੈ, ਉਹਦੇ ਫਾਇਦੇ ਅਲੱਗ ਨੇ, ਉਹਦੀ ਕੀਮਤਾਂ ਤੇ ਅਲੱਗ ਹੈ ਹੀ ਹੈ।
ਜੀ ਬਿਲਕੁਲ ਬਿਲਕੁਲ, ਅਲੱਗ-ਅਲੱਗ। ਤੁਹਾਨੂੰ ਦੱਸਿਆ ਨਾ, ਜਿਸ ਤਰ੍ਹਾਂ ਰੇਟ ਹੁਣ ਆਮ ਦੇਸੀ ਆਂਡਾ ਜਿਹੜਾ 10 ਰੁਪਏ ਤੋਂ ਲੈ ਕੇ 15 ਜਾਂ 18 ਤੱਕ ਵੀ ਚਲੇ ਜਾਂਦਾ ਅੱਜ ਕੱਲ੍ਹ ਸਿਆਲ ਦੇ ਵਿੱਚ।
ਤੇ ਮੇਰਾ ਤੇ ਵੈਸੇ ਮਾਰਕੀਟ ਨਾਲੋਂ ਮੈਂ ਕਾਫੀ ਥੋੜ੍ਹਾ ਡਿਸਕਾਊਂਟ ਹੀ ਰੱਖਦਾ ਹੁੰਦਾ ਵੀ ਆਮ ਜੇ ਬਾਹਰ 18 ਤੇ ਮੇਰਾ 15 ਰੁਪਏ ਹੁੰਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਆਪਣਾ ਕੜਕਨਾਥ ਦਾ ਆਂਡਾ ਦੱਸਦਾ, ਬਾਹਰ 50 ਰੁਪਏ ਵੀ ਹੋਵੇ, ਪਰ ਮੈਂ ਜੇ ਟਰੇ ਦੇ ਵਿੱਚ ਇਕੱਠੀ ਕੋਈ 30 ਆਂਡੇ ਲੈਂਦਾ, ਮੈਂ 900 ਦੀ ਟਰੇ ਦੇ ਦੇਣਾ, 900 950 ਦੀ। ਉੱਦਾਂ 35 ਰੁਪਏ ਆਂਡਾ ਐਵਰੇਜ ਚੱਲਦਾ ਜਿਹੜਾ ਇਹਦਾ। ਹਰ ਇੱਕ ਆਂਡੇ ਦੀ ਕੀਮਤ ਅਲੱਗ-ਅਲੱਗ ਹੁੰਦੀ ਹੈ।
ਇੱਕ ਮੈਂ ਬੜਾ ਸਵਾਲ ਸ਼ਾਇਦ ਉਹ ਲੋਕਾਂ ਨੂੰ ਵੀ ਮਨ ਚ ਆਉਂਦਾ ਹੈ, ਜਿਹੜਾ ਆਂਡਾ ਹੈ, ਉਹ ਵੈਜ ਹੈ, ਉਹ ਨਾਨ ਵੈਜ ਦੇ ਵਿੱਚ ਆਉਂਦਾ ਹੈ। ਜਿਹੜਾ ਬਾਜ਼ਾਰ ਦੇ ਵਿੱਚ ਆਂਡਾ ਵਿਕ ਰਿਹਾ ਹੈ, ਉਹ ਕਹਿੰਦੇ ਚਾਈਨੀਜ਼ ਤਿਆਰ ਹੋਣ ਲੱਗ ਗਿਆ। ਇਹ ਤੁਸੀਂ ਤੇ ਕਰੀਬੀ ਬਹੁਤ ਨੇੜਿਓਂ ਦੇਖੀਆਂ ਇਹ ਚੀਜ਼ਾਂ, ਕੀ ਵੈਸੇ ਸਾਇੰਸ ਕੀ ਹੈ ਇਹਦੀ ਆਂਡੇ?
ਬਿਲਕੁਲ ਬਿਲਕੁਲ, ਬਹੁਤ ਵਧੀਆ ਸਵਾਲ ਆ ਤੁਹਾਡਾ। ਇਹ ਸੱਚ ਆ, ਬਿਲਕੁਲ ਸੱਚ ਆ। ਵੇਖੋ, ਵੈਜ ਤੇ ਨਾਨ ਵੈਜ ਦੇ ਵਿੱਚ ਕੀ ਫਰਕ ਹੁੰਦਾ, ਇਹ ਸਾਡੀ ਸੋਚ ਆ। ਮੇਰਾ ਮੰਨਣਾ ਵੀ ਜੇ ਅਸੀਂ ਤੰਦਰੁਸਤ ਹਾਂ ਤੇ ਰੱਬ ਸਾਡੇ ਨਾਲ ਖਲੋਤਾ। ਮੈਂ ਵੈਜੀਟੇਰੀਅਨ ਹੋਵਾਂ ਚਾਹੇ ਨਾਨ ਵੈਜੀਟੇਰੀਅਨ ਹੋਵਾਂ, ਠੀਕ ਹੈ ਨਾ। ਰਹੀ ਗੱਲ ਇਹਦੇ ਆਂਡੇ ਦੇ ਵਿੱਚੋਂ ਜਿਹੜਾ ਮੋਸਟਲੀ ਜਿਸ ਤਰ੍ਹਾਂ ਅਸੀਂ ਵਿੱਚ ਮੇਲ ਰੱਖਦੇ ਹਾਂ, ਇਹਦੀ ਕ੍ਰੋਸਿੰਗ ਬਰੀਡ ਆ, ਅਸੀਂ ਬੱਚਾ ਲੈਣਾ ਹੁੰਦਾ, ਤਿਆਰ ਕਰਨਾ ਹੁੰਦਾ, ਤੇ ਇਹਨੂੰ ਲੋਕ ਕਹਿ ਦਿੰਦੇ ਜੀ ਇਹ ਜਿਹੜਾ ਹੈਗਾ ਨਾਨ ਵੈਜ ਆ, ਠੀਕ ਹੈ। ਜਿਹੜਾ ਆਮ ਫਾਰਮੀ ਆਂਡਾ ਹੁੰਦਾ ਜੀ, ਉਹਨੂੰ ਕਹਿ ਦਿੰਦੇ ਜੀ ਵੈਜੀਟੇਰੀਅਨ ਆਂਡਾ, ਵੀ ਉਹਦੇ 'ਚ ਕਿਹੜਾ ਬੱਚਾ ਬਣਦਾ।
ਉਹੀ ਸਮਝਣਾ ਚਾਹੁੰਦਾ।
ਹੈ ਨਾ ਜੀ, ਵੀ ਉਹ 'ਚ ਬੱਚਾ ਨਹੀਂ ਬਣਦਾ।
ਨਹੀਂ ਬਣਦਾ, ਉਹ ਚ ਵਾਕਈ ਨਹੀਂ ਬਣਦਾ?
ਨਹੀਂ, ਫਾਰਮੀ ਆਂਡੇ 'ਚ ਬੱਚਾ ਨਹੀਂ ਬਣਦਾ। ਜਦੋਂ ਕੁੱਕੜ ਦੀ ਕ੍ਰੋਸਿੰਗ ਨਹੀਂ ਹੈਗੀ, ਆਂਡੇ 'ਚ ਬੱਚਾ ਨਹੀਂ ਬਣੂਗਾ।